ਲਓ ਜੀ, ਪਖੰਡਵਾਦ ਦਾ ਇੱਕ ਹੋਰ ਨਵਾਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਇਹ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਜਨਾਨੀ ਜਿਹੜੀ ਕਿ ਆਪਣੇ ਆਪ ਨੂੰ ਦੱਸਦੀ ਹੈ ਕਿ ਉਸ ਦੇ ਵਿੱਚ ਮਾਤਾ ਆਉਂਦੀ ਹੈ ਤੇ ਉਸ ਦੇ ਵੱਲੋਂ ਚੌਂਕੀ ਲਗਾਈ ਜਾ ਰਹੀ ਹੈ, ਤੇ ਦੂਜੇ ਪਾਸੇ ਆਉਣ ਜਾਣ ਵਾਲੇ ਲੋਕਾਂ ਦੇ ਜਿਹੜੇ ਅਜਿਹੇ ਪਖੰਡੀ ਲੋਕਾਂ ਦੇ ਉੱਤੇ ਵਿਸ਼ਵਾਸ ਕਰਦੇ ਨੇ ਤਾਂ ਉਹਨਾਂ ਦੀ ਵੀ ਕਾਫੀ ਜਿਹੜੀ ਕਿ ਭੀੜ ਲੱਗੀ ਹੋਈ ਹੈ। ਇਸ ਦੇ ਵਿੱਚ ਕੱਲੀਆਂ ਮਹਿਲਾਵਾਂ ਨਹੀਂ, ਬਲਕਿ ਇਸ ਦੇ ਵਿੱਚ ਵਿਅਕਤੀ ਤੇ ਛੋਟੀ ਉਮਰ ਦੇ ਮੁੰਡੇ ਤੇ ਸਾਰੇ ਜਿਹੜੇ ਕਿ ਸ਼ਾਮਿਲ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇਹ ਮਾਤਾ ਨੂੰ ਜਿਹੜਾ ਕਿ ਮੱਥਾ ਟੇਕਦੇ ਹੋਏ ਨਜ਼ਰ ਆ ਰਹੇ ਨੇ ਕਿ ਇਹੀ ਸਾਡਾ ਸਭ ਕੁਝ ਜਾਣੀ ਜਾਣ ਹੈ, ਤੇ ਇਸ ਦੇ ਵਿੱਚ ਮਾਤਾ ਆਉਂਦੀ ਹੈ ਤੇ ਲੋਕ ਉਸ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੂਜਦੇ ਨੇ, ਕਿਵੇਂ ਭੀੜ ਲੱਗੀ ਹੋਈ ਹੈ, ਇੱਕ ਦੂਜੇ ਤੋਂ ਉੱਪਰ ਵੱਧ ਵੱਧ ਹੋ ਕੇ ਮੱਥਾ ਟੇਕਣ ਦੀਆਂ ਜਿਹੜੀਆਂ ਕਿ ਕੋਸ਼ਿਸ਼ਾਂ ਕਰ ਰਹੇ ਨੇ। ਸਕਰੀਨ ਦੇ ਉੱਤੇ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜਾ ਪਖੰਡਵਾਦ ਆ ਉਸਦਾ ਬੋਲਬਾਲਾ ਲਗਾਤਾਰ ਜਿਹੜਾ ਕਿ ਵਧਦਾ ਜਾ ਰਿਹਾ, ਤੇ ਇਸ ਤਰੀਕੇ ਦੀਆਂ ਜਿਹੜੀਆਂ ਵੀਡੀਓਜ਼ ਅਨੇਕਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਇਹਨਾਂ ਪਖੰਡੀਆਂ ਦੇ ਵੱਲੋਂ ਰੀਲਾਂ ਬਣਾ ਕੇ ਵਾਇਰਲ ਕਰਨ ਦਾ ਮਕਸਦ ਇਹੀ ਹੁੰਦਾ ਕਿ ਜਿੰਨੇ ਲੋਕ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਣਗੇ, ਓਨੇ ਹੀ ਉਹਨਾਂ ਦੇ ਡੇਰਿਆਂ ਦੇ ਵਿੱਚ ਜਿਹੜੇ ਕਿ ਲੋਕਾਂ ਦੀ ਭੀੜ ਲੱਗੇਗੀ, ਕਿਉਂਕਿ ਲੋਕ ਇੰਨੇ ਭੋਲੇ ਭਾਲੇ ਨੇ ਕਿ ਅਜਿਹੇ ਪਖੰਡੀਆਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਨੈਟ ਦੇ ਉੱਤੇ ਹੋਈਆਂ ਵਾਇਰਲ ਵੀਡੀਓ ਦੇਖ ਕੇ ਵੀ ਜਾਂ ਫਿਰ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਇਹਨਾਂ ਦੇ ਵੱਲੋਂ ਰੀਲਾਂ ਦੇ ਵਿੱਚ ਨੰਬਰ ਆਪਣਾ ਦਰਬਾਰ ਵਗੈਰਾ ਜੋ ਇਹ ਚੌਂਕੀਆਂ ਲਾਉਂਦੇ ਨੇ, ਸਾਰਾ ਐਡਰੈਸ ਪਹਿਲਾਂ ਹੀ ਦੇ ਦਿੰਦੇ ਨੇ ਤਾਂ ਕਿ ਜਿਹੜੇ ਲੋਕ ਉਹਨਾਂ ਦੀ ਵੀਡੀਓਜ਼ ਦੇਖਣ ਤੁਰੰਤ ਉਸਦੇ ਡੇਰੇ ਦੇ ਵਿੱਚ ਪਹੁੰਚਣ। ਇੱਕ ਪਖੰਡਵਾਦ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀਆਂ ਜਨਾਨੀਆਂ ਘਰੇ ਕੰਮ ਤਾਂ ਉਹ ਕਰ ਨਹੀਂ ਸਕਦੀਆਂ, ਅਜਿਹੀਆਂ ਜਨਾਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਹਮੇਸ਼ਾ ਕਲੇਸ਼ ਰਹਿੰਦਾ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਅਜਿਹੀਆਂ ਲੋਕ ਪੁੱਛਾ ਦਿੰਦੇ ਨੇ, ਜਿਨ੍ਹਾਂ ਦੀ ਆਪਦੀ ਘਰ ਦੇ ਵਿੱਚ ਪੁੱਛ ਨਹੀਂ ਹੁੰਦੀ, ਉਹ ਲੋਕਾਂ ਨੂੰ ਪੁੱਛਾ ਦਿੰਦੇ ਨੇ, ਚੌਂਕੀ ਲਾਉਂਦੇ ਨੇ। ਕੀ ਅਜਿਹਾ ਹੁੰਦਾ ਜਿਸ ਤਰੀਕੇ ਦੇ ਨਾਲ ਇਹ ਆਪਣੇ ਆਪ ਨੂੰ ਸ਼ਿੰਗਾਰ ਕੇ ਬੈਠੀ ਹੈ ਤੇ ਲੋਕ ਕਿਵੇਂ ਪੈਰੀ ਹੱਥ ਲਾ ਕੇ ਇਸਦੇ ਜਿਹੜੇ ਕਿਸ ਨੂੰ ਪੂਜਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਦੇਵੀ ਦੇਵਤਿਆਂ ਨੂੰ ਮੰਨਦੀ ਹੈ ਤੇ ਇਹ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਚੌਂਕੀ ਲਾਉਂਦੀ ਹੈ ਤੇ ਜਿਨ੍ਹਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਲੋਕਾਂ ਦੇ ਦਰਦ ਨੇ, ਉਹਨਾਂ ਨੂੰ ਦੂਰ ਕਰਦੀ ਹੈ। ਤਾਂ ਲੋਕ ਇਹ ਸੋਚਦੇ ਨੇ ਕਿ ਸ਼ਾਇਦ ਸਾਡੇ ਘਰ ਦਾ ਮਸਲਾ ਜਿਹੜੇ ਕਿ ਅਜਿਹੇ ਲੋਕ ਹੱਲ ਕਰ ਦੇਣਗੇ। ਕੀ ਅਜਿਹਾ ਹੋ ਸਕਦਾ? ਜੇਕਰ ਤੁਹਾਡੇ ਘਰ ਦੇ ਵਿੱਚ ਕਲੇਸ਼ ਆ ਤਾਂ ਤੁਸੀਂ ਆਪਣੇ ਘਰ ਦੇ ਕਲੇਸ਼ ਨੂੰ ਆਪਸ ਦੇ ਵਿੱਚ ਬੈਠ ਕੇ ਸੁਲਝਾ ਸਕਦੇ ਹੋ, ਨਾ ਕਿ ਅਜਿਹੇ ਪਖੰਡੀ ਤੁਹਾਨੂੰ ਟੂਣਾ ਦੱਸਣਗੇ ਜਾਂ ਫਿਰ ਇਹਨਾਂ ਪਖੰਡੀ ਦੇ ਵੱਲੋਂ ਕੋਈ ਤੁਹਾਨੂੰ ਮੰਤਰ ਮਾਰ ਕੇ ਦੇ ਦਿੱਤਾ ਜਾਵੇਗਾ ਤਾਂ ਉਸ ਦੇ ਨਾਲ ਤੁਹਾਡਾ ਘਰ-ਬਾਰ ਠੀਕ ਹੋ ਜਾਵੇਗਾ। ਅਜਿਹਾ ਕੁਝ ਵੀ ਨਹੀਂ ਹੁੰਦਾ, ਤਾਂ ਅਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਪਖੰਡਵਾਦ ਦਾ ਬੋਲ ਬਾਲਾ ਇਸ ਕਦਰ ਵੱਧ ਚੁੱਕਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਵੱਲੋਂ ਵੀ ਰੀਲਾਂ ਪਾ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਪਹੁੰਚਣ ਅਤੇ ਵੱਧ ਤੋਂ ਵੱਧ ਭੀੜ ਲੱਗੇ। ਜਿੰਨੀ ਇਹਨਾਂ ਲੋਕਾਂ ਦੇ ਡੇਰਿਆਂ ਦੇ ਵਿੱਚ ਭੀੜ ਹੋਵੇਗੀ, ਓਨਾ ਹੀ ਇਹਨਾਂ ਲੋਕਾਂ ਨੂੰ ਚੜਾਵਾ ਚੜੇਗਾ, ਤਾਂ ਹੀ ਇਹ ਫਿਰ ਤੁਹਾਡੇ ਚੜਾਏ ਹੋਏ ਪੈਸਿਆਂ ਦੇ ਉੱਤੇ ਐਸ਼ ਕਰਨਗੇ। ਤੁਸੀਂ ਚੰਗੇ ਫਲ ਫਰੂਟ ਦੇ ਕੇ ਆਉਂਦੇ ਹੋ, ਚੰਗਾ ਕੱਪੜਾ ਲੀੜਾ ਦੇ ਆਉਂਦੇ, ਤਾਂ ਇਹਨਾਂ ਨੂੰ ਕੀ ਲੋੜ ਆ ਕੁਝ ਖਰੀਦਣ ਦੀ? ਜਦੋਂ ਤੁਸੀਂ ਸਭ ਕੁਝ ਖਰਚਾ ਇਹਨਾਂ ਦਾ ਚੱਕੀ ਫਿਰਦੇ ਹੋ ਤਾਂ ਸਿਰਫ ਤੁਹਾਨੂੰ ਇੱਕ ਗੁੰਮਰਾਹ ਕਰਨ ਦਾ ਜਿਹੜਾ ਕਿ ਇਹਨਾਂ ਦੇ ਵੱਲੋਂ ਇੱਕ ਰਾਹ ਚੁਣਿਆ ਹੋਇਆ। ਤਾਂ ਪਲੀਜ਼ ਲੋਕਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤੇ ਅਜਿਹੇ ਲੋਕਾਂ ਤੋਂ ਬਚਣਾ ਚਾਹੀਦਾ, ਤੇ ਅਜਿਹੀਆਂ ਪਖੰਡਵਾਦ ਦੀਆਂ ਵੀਡੀਓਜ਼ ਨੂੰ ਬਿਨਾਂ ਕਹੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਲੋਕ ਸੁਚੇਤ ਹੋ ਜਾਣ।